ਇਕੱਤੀ ਅਕਤੂਬਰ ਉੱਨੀ ਸੌ ਚੁਰਾਸੀ ਦੀ ਠੰਡੀ ਸਵੇਰ, ਰਾਜਧਾਨੀ ਦਿੱਲੀ ਦੇ ਵਿੱਚ ਚੰਗੀ ਧੁੱਪ ਸੀ। ਇਹ ਇੰਦਰਾ ਲਈ ਬਹੁਤ ਵਿਅਸਤ ਕਾਰਜਕ੍ਰਮ ਵਾਲਾ ਦਿਨ ਸੀ। ਪੀਟਰ ਉਸਤੀਨੋਵ ਉਸ ਤੇ ਡਾਕੂਮੈਂਟਰੀ ਬਣਾਉਣ ਆਏ ਸਨ। ਬ੍ਰਿਟੇਨ ਦੇ ਸਾਬਕਾ ਪ੍ਰਧਾਨ ਮੰਤਰੀ ਜੇਮਸ ਕਾਲਨ ਨਾਲ ਦੁਪਹਿਰ ਨੂੰ ਮੀਟਿੰਗ ਲਗਭਗ ਤੈਅ ਸੀ। ਇਸ ਤੋਂ ਬਾਅਦ ਰਾਜਕੁਮਾਰੀ ਐਨੀ ਦੇ ਨਾਲ ਡਿਨਰ ਦਾ ਪ੍ਰੋਗਰਾਮ ਸੀ। ਤਿਆਰ ਹੋਣ ਤੋਂ ਬਾਅਦ ਇੰਦਰਾ ਗਾਂਧੀ ਸਫਦਰਗੰਜ ਰੋਡ ਸਥਿਤ ਆਪਣੇ ਘਰ ਤੋਂ ਆਪਣੇ ਦਫ਼ਤਰ ਲਈ ਰਵਾਨਾ ਹੋਏ, ਜਿੱਥੇ ਪੀਟਰ ਉਸਤੀਨੋਵ ਉਹਨਾਂ ਦੀ ਉਡੀਕ ਕਰ ਰਹੇ ਸਨ। ਕੈਮਰੇ ਤੇ ਫੋਟੋਜੈਨਿਕ ਹੋਣ ਦੇ ਲਈ ਉਹਨਾਂ ਨੇ ਆਪਣੀ ਬੁਲੇਟ ਪ੍ਰੂਫ ਜੈਕਟ ਨਹੀਂ ਪਹਿਨੀ। ਉਸ ਦੌਰਾਨ ਧਮਕੀਆਂ ਮਿਲਣ ਕਾਰਨ ਉਹਨਾਂ ਨੂੰ ਬੁਲੇਟ ਪ੍ਰੂਫ ਜੈਕਟ ਪਹਿਨਣ ਲਈ ਕਿਹਾ ਗਿਆ ਸੀ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ My Punjabi TV ਦੇ ਨਾਲ। ਇਸ ਤੋਂ ਪਹਿਲਾਂ ਤੁਸੀਂ ਭਾਰਤ ਦੇ ਪੰਜ ਪ੍ਰਧਾਨ ਮੰਤਰੀਆਂ ਦੀ ਕਹਾਣੀ ਸੁਣੀ। ਅੱਜ ਗੱਲ ਕਰਾਂਗੇ ਭਾਰਤ ਦੇ ਛੇਵੇਂ ਪ੍ਰਧਾਨ ਮੰਤਰੀ rajiv ਗਾਂਧੀ ਹੋਣਾ ਦੀ। ਜੁੜੇ ਰਹੋ ਸਾਡੇ ਨਾਲ। ਇੰਦਰਾ ਗਾਂਧੀ ਦਾ ਸੁਰੱਖਿਆ ਗਾਰਡ ਸਬ ਇੰਸਪੈਕਟਰ ਬੇਅੰਤ ਸਿੰਘ ਗੇਟ ਤੇ ਖੜਾ ਸੀ ਤੇ ਕਾਂਸਟੇਬਲ ਸਤਵੰਤ ਸਿੰਘ ਸੈਂਟਰੀ ਬੂਥ ਤੇ ਸਟੇਨ ਗਨ ਲੈ ਕੇ ਖੜਾ ਸੀ। ਇੰਦਰਾ ਨੇ ਹਮੇਸ਼ਾ ਦੀ ਤਰ੍ਹਾਂ ਦੋਹਾਂ ਨੂੰ ਹੈਲੋ ਕਿਹਾ। ਇਸ ਦੌਰਾਨ ਬੇਅੰਤ ਨੇ ਆਪਣਾ ਅਠੱਤੀ ਬੋਰ ਦਾ ਸਰਕਾਰੀ ਰਿਵਾਲਵਰ ਇੰਦਰਾ ਗਾਂਧੀ ਵੱਲ ਤਾਣਿਆ। ਫਿਰ ਇੰਦਰਾ ਨੇ ਕਿਹਾ, ਕੀ ਕਰ ਰਹੇ ਹੋ? ਕੁਝ ਸਕਿੰਟਾਂ ਦੀ ਚੁੱਪ ਦੇ ਵਿਚਕਾਰ ਬੇਅੰਤ ਸਿੰਘ ਫਾਇਰ ਕਰਦਾ ਹੈ। ਗੋਲੀ ਇੰਦਰਾ ਦੇ ਪੇਟ ਵਿੱਚ ਲੱਗੀ। ਦੂਜੇ ਪਾਸੇ ਇੱਕ ਹੋਰ ਸਿੱਖ ਗਾਰਡ ਬਾਈ ਸਾਲਾ ਸਤਵੰਤ ਸਿੰਘ ਨੇ ਇੰਦਰਾ ਗਾਂਧੀ ਦੀ ਛਾਤੀ ਦੇ ਵਿੱਚ ਪੱਚੀ ਗੋਲੀਆਂ ਦਾਗੀਆਂ। ਸਾਬਕਾ ਰਾਸ਼ਟਰਪਤੀ ਪ੍ਰਣਬ ਮੁਖਰਜੀ ਨੇ ਆਪਣੀ ਕਿਤਾਬ ਦੀ ਟਿਊਬਲਾਈਟ ਇਅਰਸ ਉੱਨੀ ਸੌ ਅੱਸੀ ਤੋਂ ਛਿਆਨਵੇਂ ਦੇ ਵਿੱਚ ਲਿਖਿਆ ਹੈ, ਇਕੱਤੀ ਅਕਤੂਬਰ ਉੱਨੀ ਸੌ ਚੁਰਾਸੀ ਨੂੰ rajiv ਗਾਂਧੀ ਨੇ ਪੱਛਮੀ ਬੰਗਾਲ ਦੇ ਕੋਂਟਈ ਦੇ ਵਿੱਚ ਇੱਕ ਮੀਟਿੰਗ ਨੂੰ ਸੰਬੋਧਨ ਕੀਤਾ। ਇਸ ਦੌਰਾਨ ਪ੍ਰਣਬ ਮੁਖਰਜੀ ਨੂੰ ਪੁਲਿਸ ਦੇ ਵਾਇਰਲੈਸ ਤੇ ਸੁਨੇਹਾ ਮਿਲਿਆ ਕਿ ਇੰਦਰਾ ਗਾਂਧੀ ਤੇ ਜਾਨਲੇਵਾ ਹਮਲਾ ਹੋਇਆ ਹੈ, ਉਹ ਤੁਰੰਤ rajiv ਗਾਂਧੀ ਨਾਲ ਦਿੱਲੀ ਪਹੁੰਚਣ। ਇਹ ਸੁਣ ਕੇ ਪ੍ਰਣਬ ਮੁਖਰਜੀ ਨੇ ਚੁੱਪਚਾਪ rajiv ਗਾਂਧੀ ਨੂੰ ਪਰਚੀ ਦੇ ਦਿੱਤੀ, ਜਿਸ ਦੇ ਵਿੱਚ ਲਿਖਿਆ ਗਿਆ ਸੀ ਕਿ ਅਸੀਂ ਆਪਣਾ ਭਾਸ਼ਣ ਛੋਟਾ ਕਰੀਏ, ਸਾਨੂੰ ਤੁਰੰਤ ਦਿੱਲੀ ਜਾਣਾ ਪਵੇਗਾ। ਰਾਜੀਵ ਨੇ ਵੀ ਅਜਿਹਾ ਹੀ ਕੀਤਾ। ਭਾਸ਼ਣ ਖਤਮ ਹੁੰਦੇ ਹੀ ਰਾਜੀਵ ਨੇ ਪੁੱਛਿਆ ਕਿ ਕੀ ਹੋਇਆ। ਪ੍ਰਣਬ ਮੁਖਰਜੀ ਨੇ ਦੱਸਿਆ ਕਿ ਇੰਦਰਾ ਜੀ ਤੇ ਹਮਲਾ ਹੋਇਆ। ਸਵੇਰ ਨੌ ਵੱਜ ਕੇ ਚਾਲੀ ਮਿੰਟ ਦਾ ਸਮਾਂ ਸੀ। ਹੰਝੂਆਂ ਭਰੀਆਂ ਅੱਖਾਂ ਨਾਲ ਰਾਜੀਵ ਨੇ ਕਿਹਾ ਕਿ ਮੇਰੀ ਮਾਂ ਇਸ ਦੀ ਹੱਕਦਾਰ ਸੀ। ਪ੍ਰਣਬ ਮੁਖਰਜੀ ਲਿਖਦੇ ਨੇ, ਅਸੀਂ ਚਾਰੇ rajivgandhi, ਗਨੀ ਖਾਂ ਚੌਧਰੀ, ਰਾਜੀਵ ਦੇ ਨਿੱਜੀ ਸੁਰੱਖਿਆ ਅਧਿਕਾਰੀ ਅਤੇ ਮੈਂ ਸਵੇਰੇ ਲਗਭਗ ਨੌ ਵੱਜ ਕੇ ਚਾਲੀ ਮਿੰਟ ਕਟੋਈ ਤੋਂ ਬਾਹਰ ਨਿਕਲੇ। ਰਾਜੀਵ ਨੇ ਕਿਹਾ ਕਿ ਉਹ ਕਾਰ ਚਲਾਵੇਗਾ, ਪਰ ਅਸੀਂ ਉਸ ਨੂੰ ਅਜਿਹਾ ਕਰਨ ਤੋਂ ਇਨਕਾਰ ਕਰ ਦਿੱਤਾ। ਰਸਤੇ ਵਿੱਚ ਅਸੀਂ ਰੇਡੀਓ ਚਾਲੂ ਕੀਤਾ। ਰਿਪੋਰਟਰਾਂ ਤੋਂ ਪਤਾ ਲੱਗਾ ਕਿ ਇੰਦਰਾ ਗਾਂਧੀ ਨੂੰ ਸੋਲਾਂ ਗੋਲੀਆਂ ਮਾਰੀਆਂ ਗਈਆਂ ਸਨ। ਰਾਜੀਵ ਨੇ ਪਿੱਛੇ ਮੁੜ ਕੇ ਆਪਣੇ ਪੀਐਸਓ ਨੂੰ ਪੁੱਛਿਆ ਕਿ ਵੀਆਈਪੀ ਸੁਰੱਖਿਆ ਗਾਰਡਾਂ ਦੁਆਰਾ ਵਰਤੀਆਂ ਜਾਂਦੀਆਂ ਬੰਦੂਕਾਂ ਦੀਆਂ ਗੋਲੀਆਂ ਕਿੰਨੀਆਂ ਸ਼ਕਤੀਸ਼ਾਲੀ ਹਨ। ਪੀਐਸਓ ਨੇ ਕਿਹਾ ਕਿ ਜਨਾਬ, ਉਹ ਬਹੁਤ ਤਾਕਤਵਰ ਹਨ। ਰਾਜੀਵ ਮੇਰੇ ਵੱਲ ਮੁੜਿਆ ਤੇ ਪੁੱਛਿਆ, ਕੀ ਮੇਰੀ ਮਾਂ ਇਹਨਾਂ ਗੋਲੀਆਂ ਦੀ ਹੱਕਦਾਰ ਸੀ? ਸਾਡੇ ਵਿੱਚੋਂ ਕੋਈ ਵੀ ਸ਼ਬਦ ਨਾ ਬੋਲ ਸਕਿਆ ਤੇ ਪੱਥਰਾਂ ਵਾਂਗ ਬੈਠ ਗਏ। ਕੁਝ ਦੇਰ ਬਾਅਦ ਪ੍ਰਣਬ ਮੁਖਰਜੀ ਨੇ ਰਾਜੀਵ ਨੂੰ ਕਿਹਾ, ਸਾਡੀ ਜਾਣਕਾਰੀ ਅਨੁਸਾਰ ਇੰਦਰਾ ਜੀ ਨੂੰ ਕੁੱਟਿਆ ਗਿਆ ਹੈ। ਹੁਣ ਤੱਕ ਉਹਨਾਂ ਦੀ ਮੌਤ ਦਾ ਕੋਈ ਪਤਾ ਨਹੀਂ ਲੱਗਾ। ਇਸ ਦੌਰਾਨ ਰੇਡੀਓ ਤੇ ਖਬਰ ਪ੍ਰਸਾਰਿਤ ਕੀਤੀ ਗਈ ਕਿ rajiv ਗਾਂਧੀ ਦਿੱਲੀ ਪਹੁੰਚ ਗਏ ਹਨ। ਅਸਲ ਦੇ ਵਿੱਚ ਅਜੇ ਰਾਜੀਵ ਪੱਛਮੀ ਬੰਗਾਲ ਦੀਆਂ ਸੜਕਾਂ ਤੇ ਹੀ ਸਨ। ਫਿਰ ਪ੍ਰਣਬ ਮੁਖਰਜੀ ਨੇ ਰਾਜੀਵ ਨੂੰ ਕਿਹਾ, ਦੇਖੋ ਅਸੀਂ ਕਿੱਥੇ ਹਾਂ ਤੇ ਉਹ ਕੀ ਪ੍ਰਸਾਰਿਤ ਕਰ ਰਹੇ ਹਨ। ਜਿਵੇਂ ਕਿ ਇਹ ਖਬਰ ਗਲਤ ਹੈ, ਇੰਦਰਾ ਜੀ ਦੀ ਮੌਤ ਦੀ ਖਬਰ ਵੀ ਗਲਤ ਹੋ ਸਕਦੀ ਹੈ। ਵਾਇਰਲੈਸ ਤੇ ਸੁਨੇਹਾ ਮਿਲਿਆ ਕਿ ਕੋਲਾਘਾਟ ਦੇ ਥਰਮਲ ਪਾਵਰ ਸਟੇਸ਼ਨ ਤੇ ਹੈਲੀਪੈਡ ਤੇ ਹੈਲੀਕਾਪਟਰ ਉਡੀਕ ਕਰ ਰਿਹਾ ਹੈ। ਉਹ ਹੈਲੀਕਾਪਟਰ ਲੈ ਕੇ ਕਲਕੱਤਾ ਜਾਵੇਗਾ। ਰਾਜਮਾਰਗ ਦੀ ਹਾਲਤ ਬਹੁਤ ਖਰਾਬ ਸੀ। ਕਾਰ ਤੇਜ਼ ਚਲਾਉਣਾ ਸੰਭਵ ਨਹੀਂ ਸੀ। ਕੋਲਾਘਾਟ ਪਹੁੰਚਣ ਲਈ ਦੋ ਘੰਟੇ ਲੱਗ ਗਏ। ਪ੍ਰਣਬ ਲਿਖਦੇ ਹਨ, ਜਦੋਂ ਅਸੀਂ ਉੱਥੇ ਪਹੁੰਚੇ ਤਾਂ ਦੇਖਿਆ ਕਿ ਉੱਥੋਂ ਇੱਕ ਹੈਲੀਕਾਪਟਰ ਉੱਡਿਆ ਸੀ। ਅਸੀਂ ਸੋਚਿਆ ਕਿ ਪਾਇਲਟ ਇੰਤਜ਼ਾਰ ਕਰਕੇ ਚਲਾ ਗਿਆ। ਜਦੋਂ ਅਸੀਂ ਪੁੱਛਿਆ ਤਾਂ ਪਤਾ ਲੱਗਾ ਕਿ ਪਾਇਲਟ ਸੜਕ ਤੇ ਸਾਨੂੰ ਲੱਭਣ ਲਈ ਨਿਕਲਿਆ ਸੀ। ਪਾਇਲਟ ਨੂੰ ਦੱਸਿਆ ਗਿਆ ਕਿ rajiv ਗਾਂਧੀ ਹੈਲੀਪੈਡ ਤੇ ਪਹੁੰਚ ਗਏ ਸਨ ਅਤੇ ਉਹ ਤੁਰੰਤ ਵਾਪਸ ਪਰਤ ਗਏ। ਦੂਜੇ ਪਾਸੇ ਦਿੱਲੀ ਵਿੱਚ ਜਦੋਂ ਰਾਜੀਵ ਦੇ ਚਚੇਰੇ ਭਰਾ ਤੇ ਵਿਸ਼ਵਾਸ ਪਾਤਰ ਅਰੁਣ ਨਹਿਰੂ ਨੂੰ ਪਤਾ ਲੱਗਾ ਕਿ ਰਾਸ਼ਟਰਪਤੀ ਓਮਾਨ ਵਿੱਚ ਨੇ, ਤਾਂ ਉਹਨਾਂ ਨੇ congress ਦੇ ਹੋਰ ਸੀਨੀਅਰ ਨੇਤਾਵਾਂ ਨਾਲ ਗੱਲਬਾਤ ਕੀਤੀ। ਕੇਸੀ ਸਿੰਘ, ਜੋ ਕਿ ਗਿਆਨੀ ਜੈਲ ਸਿੰਘ ਦੇ ਉਪ ਸਕੱਤਰ ਸਨ, ਉਹਨਾਂ ਨੇ ਆਪਣੀ ਕਿਤਾਬ The Indian President An Insider's Account of the Zail Singh Years ਦੇ ਵਿੱਚ ਲਿਖਿਆ ਹੈ ਕਿ ਅਰੁਣ ਦੀ ਯੋਜਨਾ ਸੀ ਕਿ ਜਿਵੇਂ ਹੀ ਰਾਜੀਵ ਕੋਲਕਾਤਾ ਤੋਂ ਦਿੱਲੀ ਵਾਪਸ ਆਏ, ਉਹਨਾਂ ਨੂੰ ਰਾਸ਼ਟਰਪਤੀ ਦੀ ਗੈਰਹਾਜ਼ਰੀ ਵਿੱਚ ਉਪ ਰਾਸ਼ਟਰਪਤੀ ਅਤੇ ਪ੍ਰਧਾਨ ਮੰਤਰੀ ਅਹੁਦੇ ਦੀ ਸਹੁੰ ਚੁਕਾਉਣਗੇ। ਬਾਅਦ ਵਿੱਚ ਕਿਸੇ ਨੇ ਸਲਾਹ ਦਿੱਤੀ ਕਿ ਇਹ ਠੀਕ ਨਹੀਂ ਹੋਵੇਗਾ, ਇਸ ਨੂੰ ਕਾਨੂੰਨੀ ਤੌਰ ਤੇ ਚੁਣੌਤੀ ਦਿੱਤੀ ਜਾ ਸਕਦੀ ਹੈ। ਕਾਫੀ ਵਿਚਾਰ ਵਟਾਂਦਰੇ ਤੋਂ ਬਾਅਦ ਉਪ ਰਾਸ਼ਟਰਪਤੀ ਵੱਲੋਂ ਸਹੁੰ ਚੁੱਕਣ ਦਾ ਵਿਚਾਰ ਛੱਡ ਕੇ ਰਾਸ਼ਟਰਪਤੀ ਨੂੰ ਓਮਾਨ ਤੋਂ ਬੁਲਾਉਣ ਦਾ ਫੈਸਲਾ ਕੀਤਾ ਗਿਆ। ਕਲਕੱਤੇ ਪਹੁੰਚਣ ਵਿੱਚ ਪੰਤਾਲੀ ਮਿੰਟ ਲੱਗ ਗਏ। ਉੱਥੇ ਇੰਡੀਅਨ ਏਅਰਲਾਈਨਜ਼ ਦਾ ਵਿਸ਼ੇਸ਼ ਜਹਾਜ਼ ਰਾਜੀਵ ਦਾ ਇੰਤਜ਼ਾਰ ਕਰ ਰਿਹਾ ਸੀ। ਰਾਜੀਵ ਸਵੇਰੇ ਇੱਕ ਵਜੇ ਉਡਾਨ ਭਰਨ ਤੋਂ ਤੁਰੰਤ ਬਾਅਦ ਕਾਕਪਿਟ ਵਿੱਚ ਚਲਾ ਗਿਆ। ਪ੍ਰਣਬ ਲਿਖਦੇ ਨੇ, ਕੁਝ ਸਮੇਂ ਬਾਅਦ ਉਹ ਵਾਪਸ ਆਏ ਅਤੇ ਸਾਨੂੰ ਦੱਸਿਆ ਕਿ ਉਹਨਾਂ ਦੀ ਮਾਂ ਇੰਦਰਾ ਗਾਂਧੀ ਨਹੀਂ ਰਹੇ। ਇਹ ਸੁਣ ਕੇ ਚੁੱਪੀ ਛਾ ਗਈ। ਮੈਂ ਬੁਰੀ ਤਰ੍ਹਾਂ ਰੋਣ ਲੱਗਾ, ਪਰ ਰਾਜੀਵ ਨੇ ਆਪਣੇ ਆਪ ਨੂੰ ਕਾਬੂ ਕਰ ਲਿਆ। ਉਹ ਸ਼ਾਂਤ ਸਨ। ਇਹ ਗੁਣ ਉਸ ਨੂੰ ਆਪਣੀ ਮਾਂ ਤੋਂ ਵਿਰਸੇ ਵਿੱਚ ਮਿਲਿਆ ਸੀ। ਨਹਿਰੂ ਦੀ ਮੌਤ ਵੇਲੇ ਵੀ ਇੰਦਰਾ ਨੇ ਇਹੋ ਜਿਹੀ ਹਿੰਮਤ ਦਿਖਾਈ ਸੀ। ਸੀਨੀਅਰ ਕਾਂਗਰਸੀ ਆਗੂ ਬਲਰਾਮ ਜਾਖੜ, ਗਨੀ ਖਾਂ ਚੌਧਰੀ, ਸ਼ਿਆਮ ਲਾਲ ਯਾਦਵ, ਉਮਾ ਸ਼ੰਕਰ ਦੀਕਸ਼ਿਤ ਅਤੇ ਸ਼ੀਲਾ ਦੀਕਸ਼ਿਤ ਵੀ ਕੋਲਕਾਤਾ ਹਵਾਈ ਅੱਡੇ ਤੋਂ ਦਿੱਲੀ ਪੁੱਜੇ। ਇੰਦਰਾ ਜੀ ਦੀ ਮੌਤ ਦੀ ਖਬਰ ਸੁਣ ਕੇ ਜਦੋਂ ਸਾਰੇ ਸ਼ਾਂਤ ਹੋ ਗਏ ਤਾਂ ਹਰ ਕੋਈ ਚਰਚਾ ਕਰਨ ਲੱਗਾ ਕਿ ਅੱਗੇ ਕੀ ਕੀਤਾ ਜਾਵੇ। ਚਰਚਾ ਤੋਂ ਬਾਅਦ ਸਭ ਇਸ ਨਤੀਜੇ ਤੇ ਪਹੁੰਚੇ ਕਿ rajiv ਗਾਂਧੀ ਨੂੰ ਪ੍ਰਧਾਨ ਮੰਤਰੀ ਬਣਾਉਣਾ ਚਾਹੀਦਾ ਹੈ। ਪ੍ਰਣਬ ਮੁਖਰਜੀ ਲਿਖਦੇ ਨੇ, ਮੈਂ ਰਾਜੀਵ ਨੂੰ ਜਹਾਜ਼ ਦੇ ਪਿਛਲੇ ਪਾਸੇ ਲੈ ਗਿਆ।
ਉਹਨਾਂ ਨੂੰ ਕਿਹਾ ਕਿ ਤੁਹਾਨੂੰ ਪ੍ਰਧਾਨ ਮੰਤਰੀ ਬਣਨਾ ਹੋਵੇਗਾ। rajiv ਨੇ ਪੁੱਛਿਆ ਕਿ ਤੁਹਾਨੂੰ ਲੱਗਦਾ ਹੈ ਕਿ ਮੈਂ ਪ੍ਰਬੰਧ ਕਰ ਲਵਾਂਗਾ? ਤਾਂ ਪ੍ਰਣਬ ਮੁਖਰਜੀ ਨੇ ਕਿਹਾ, ਹਾਂ, ਅਸੀਂ ਸਾਰੇ ਤੁਹਾਡੀ ਮਦਦ ਲਈ ਹਾਜ਼ਰ ਰਹਾਂਗੇ, ਤੁਹਾਨੂੰ ਸਾਰਿਆਂ ਦਾ ਪੂਰਾ ਸਹਿਯੋਗ ਮਿਲੇਗਾ। ਮੈਂ rajiv ਨੂੰ ਕਿਹਾ ਕਿ ਉਹ ਕਾਕਪਿਟ ਵਿੱਚ ਵਾਪਸ ਜਾ ਕੇ ਦਿੱਲੀ ਨੂੰ ਸੁਨੇਹਾ ਭੇਜੇ ਕਿ ਨਵੀਂ ਸਰਕਾਰ ਦੇ ਸਹੁੰ ਚੁੱਕਣ ਤੱਕ ਇੰਦਰਾ ਜੀ ਦੀ ਮੌਤ ਦਾ ਅਧਿਕਾਰਿਤ ਐਲਾਨ ਨਾ ਕੀਤਾ ਜਾਵੇ। ਨਵੇਂ ਪ੍ਰਧਾਨ ਮੰਤਰੀ ਦਾ ਐਲਾਨ ਅਤੇ ਇੰਦਰਾ ਜੀ ਦੀ ਹੱਤਿਆ ਨਾਲੋਂ ਨਾਲ ਜਿਹੜਾ ਹੋਣਾ ਚਾਹੀਦਾ ਹੈ। ਹਾਲਾਂਕਿ ਮੀਤ ਪ੍ਰਧਾਨ ਆਰ ਵੈਂਕਟਾਰਮਨ ਪਹਿਲਾਂ ਵੀ ਦਿੱਲੀ ਦੇ ਵਿੱਚ ਇਸੇ ਤਰ੍ਹਾਂ ਦੇ ਨਿਰਦੇਸ਼ ਦੇ ਚੁੱਕੇ ਹਨ। ਦੁਪਹਿਰ ਤਿੰਨ ਵਜੇ ਦੇ ਕਰੀਬ ਜਹਾਜ਼ ਦਿੱਲੀ ਉਤਰਿਆ। ਕੈਬਨਿਟ ਸਕੱਤਰ ਕ੍ਰਿਸ਼ਨਾ ਸਵਾਮੀ ਰਾਓ ਸਾਹਿਬ, ਗ੍ਰਹਿ ਸਕੱਤਰ ਅਤੇ ਹੋਰ ਅਧਿਕਾਰੀਆਂ ਨੇ ਸਵਾਗਤ ਕੀਤਾ। ਸੰਸਦ ਮੈਂਬਰ ਦੇ ਨਾਲ ਹੀ rajiv ਦੇ ਚਚੇਰੇ ਭਰਾ ਤੇ ਵਿਸ਼ਵਾਸ ਪਾਤਰ ਅਰੁਣ ਨਹਿਰੂ ਵੀ ਉੱਥੇ ਮੌਜੂਦ ਸਨ। rajiv ਤੁਰੰਤ ਏਮਜ਼ ਦਿੱਲੀ ਪਹੁੰਚੇ। ਹਮਲਾ ਤੋਂ ਬਾਅਦ ਇੰਦਰਾ ਗਾਂਧੀ ਨੂੰ ਉੱਥੇ ਲਿਜਾਇਆ ਗਿਆ ਸੀ। rajiv ਜਦੋਂ ਏਮਜ਼ ਪਹੁੰਚੇ ਤਾਂ ਹੰਝੂਆਂ ਨਾਲ ਭਰੀ ਸੋਨੀਆ ਨੇ ਆਪਣੇ ਪਤੀ ਨੂੰ ਗਲੇ ਲਗਾ ਲਿਆ। ਰਾਸ਼ਿਦ ਕਿਦਵਾਈ ਆਪਣੀ ਕਿਤਾਬ ਭਾਰਤ ਦੇ ਪ੍ਰਧਾਨ ਮੰਤਰੀ ਵਿੱਚ ਲਿਖਦੇ ਹਨ ਕਿ ਸੋਨੀਆ ਆਪਣੀ ਸੱਸ ਦੇ ਕਤਲ ਤੋਂ ਡਰ ਗਈ ਸੀ। ਉਹ ਵਾਰ-ਵਾਰ ਬੇਨਤੀ ਕਰ ਰਹੀ ਸੀ ਕਿ rajiv ਨੂੰ ਪ੍ਰਧਾਨ ਮੰਤਰੀ ਨਹੀਂ ਬਣਨਾ ਚਾਹੀਦਾ। ਸਾਬਕਾ ਗਵਰਨਰ ਪੀਸੀ ਅਲੈਗਜ਼ੈਂਡਰ ਆਪਣੀ ਕਿਤਾਬ ਮਾਈ ਡੇਜ਼ ਵਿਦ ਇੰਦਰਾ ਗਾਂਧੀ ਵਿੱਚ ਲਿਖਦੇ ਨੇ ਕਿ ਸੋਨੀਆ ਅਚਾਨਕ ਆਪਣੇ ਪਤੀ ਬਾਰੇ ਸਵਾਰਥੀ ਹੋ ਗਈ। ਪਹਿਲਾਂ ਉਹ ਮੰਗ ਕਰ ਰਹੀ ਸੀ, ਫਿਰ ਉਹ rajiv ਨਾਲ ਲੜਨ ਲੱਗੀ ਕਿ ਉਹ ਪ੍ਰਧਾਨ ਮੰਤਰੀ ਨਹੀਂ ਬਣੇਗਾ। ਜੇਕਰ ਤੁਸੀਂ ਪ੍ਰਧਾਨ ਮੰਤਰੀ ਬਣ ਗਏ ਤਾਂ ਉਹ ਤੁਹਾਨੂੰ ਵੀ ਮਾਰ ਦੇਣਗੇ। ਇਸ ਦੇ ਜਵਾਬ ਦੇ ਵਿੱਚ rajiv ਨੇ ਕਿਹਾ ਕਿ ਮੇਰੇ ਕੋਲ ਕੋਈ ਵਿਕਲਪ ਨਹੀਂ ਹੈ, ਮੈਨੂੰ ਕਿਸੇ ਵੀ ਤਰ੍ਹਾਂ ਮਾਰਿਆ ਜਾਵੇਗਾ। ਸਾਬਕਾ ਰਾਸ਼ਟਰਪਤੀ ਪ੍ਰਣਬ ਮੁਖਰਜੀ ਆਪਣੀ ਕਿਤਾਬ ਦੇ ਵਿੱਚ ਲਿਖਦੇ ਨੇ, ਮੈਂ ਰਾਸ਼ਟਰਪਤੀ ਨੂੰ ਭੇਜੇ ਜਾਣ ਵਾਲੇ ਪੱਤਰ ਦਾ ਪਹਿਲਾ ਖਰੜਾ ਤਿਆਰ ਕੀਤਾ ਸੀ। ਪੀ ਵੀ ਨਰਸਿਮਹਾ ਰਾਓ ਨੇ ਇਸ ਨੂੰ ਸੋਧਿਆ, ਆਰ ਕੇ ਧਵਨ ਨੇ ਟਾਈਪ ਕੀਤਾ। ਪੱਤਰ ਵਿੱਚ ਨਾ ਸਿਰਫ ਰਾਸ਼ਟਰਪਤੀ ਨੂੰ rajivgandhi ਨੂੰ ਸੰਸਦ ਵਿੱਚ congress party ਦੇ ਨੇਤਾ ਚੁਣਨ ਦੇ ਪ੍ਰਸਤਾਵ ਦੀ ਜਾਣਕਾਰੀ ਦਿੱਤੀ ਗਈ, ਸਗੋਂ ਰਾਸ਼ਟਰਪਤੀ ਨੂੰ rajivgandhi ਨੂੰ ਸਰਕਾਰ ਬਣਾਉਣ ਲਈ ਸੱਦਾ ਦੇਣ ਦੀ ਵੀ ਬੇਨਤੀ ਕੀਤੀ ਗਈ। ਫਿਰ ਅਰੁਣ ਨਹਿਰੂ ਨੂੰ ਏਅਰਪੋਰਟ ਪਹੁੰਚਣ ਲਈ ਕਿਹਾ। ਰਾਸ਼ਟਰਪਤੀ ਗਿਆਨੀ ਜੈਲ ਸਿੰਘ ਨੇ ਜਲਦੀ ਹੀ ਓਮਾਨ ਤੋਂ ਉੱਥੇ ਪਹੁੰਚਣਾ ਸੀ। ਉਹਨਾਂ ਨੂੰ ਜਹਾਜ਼ ਤੋਂ ਉਤਾਰਨ ਤੋਂ ਪਹਿਲਾਂ ਰਾਸ਼ਟਰਪਤੀ ਨੂੰ ਜਾਣਕਾਰੀ ਦੇਣ ਲਈ ਕਿਹਾ। ਲਗਭਗ ਚਾਰ ਵੱਜ ਕੇ ਤੀਹ ਮਿੰਟ ਤੇ ਨਰਸਿਮਹਾ ਰਾਓ, ਪੀਸੀ ਅਲੈਗਜ਼ੈਂਡਰ ਅਤੇ ਪ੍ਰਣਬ ਮੁਖਰਜੀ ਇੱਕ ਕਾਰ ਦੇ ਵਿੱਚ ਰਾਸ਼ਟਰਪਤੀ ਭਵਨ ਪਹੁੰਚੇ। ਇੰਦਰਾ ਦੀ ਹੱਤਿਆ ਤੋਂ ਬਾਅਦ ਦੇਸ਼ ਵਿੱਚ ਹਾਈ ਅਲਰਟ ਸੀ। ਪੁਲਿਸ ਵਾਲੇ ਵੀ ਘਬਰਾਏ ਹੋਏ ਸਨ। ਜਦੋਂ ਕਾਰ ਰਾਸ਼ਟਰਪਤੀ ਭਵਨ ਪਹੁੰਚੀ ਤਾਂ ਗੇਟ ਤੇ ਮੌਜੂਦ ਗਾਰਡਾਂ ਨੇ ਅੰਦਰ ਨਹੀਂ ਜਾਣ ਦਿੱਤਾ। ਉਹਨਾਂ ਕਿਹਾ ਕਿ ਪ੍ਰਧਾਨ ਨਾਲ ਤੁਹਾਡੀ ਕੋਈ ਮੀਟਿੰਗ ਤੈਅ ਨਹੀਂ ਹੈ ਤੇ ਸਾਡੇ ਕੋਲ ਤੁਹਾਨੂੰ ਅੰਦਰ ਭੇਜਣ ਦੀ ਕੋਈ ਜਾਣਕਾਰੀ ਨਹੀਂ ਹੈ। ਇਸ ਤੋਂ ਬਾਅਦ ਪੀਸੀ ਅਲੈਗਜ਼ੈਂਡਰ ਕਾਰ ਤੋਂ ਬਾਹਰ ਆਏ ਤਾਂ ਉਹਨਾਂ ਨੂੰ ਚੀਕਦੇ ਹੋਏ ਕਿਹਾ ਕਿ ਤੁਸੀਂ ਕਾਰ ਵਿੱਚ ਪਿੱਛੇ ਬੈਠੇ ਗ੍ਰਹਿ ਮੰਤਰੀ ਅਤੇ ਵਿੱਤ ਮੰਤਰੀ ਨੂੰ ਨਹੀਂ ਪਛਾਣਦੇ। ਇਸ ਤੋਂ ਬਾਅਦ ਸਾਨੂੰ ਅੰਦਰ ਜਾਣ ਦਿੱਤਾ ਗਿਆ।
ਦਿੱਲੀ ਪਹੁੰਚਣ ਤੋਂ ਬਾਅਦ ਰਾਸ਼ਟਰਪਤੀ ਗਿਆਨੀ ਜੈਲ ਸਿੰਘ ਸਿੱਧੇ ਏਮਜ਼ ਲਈ ਰਵਾਨਾ ਹੋਏ। ਉੱਥੋਂ ਰਾਜੀਵ ਅਤੇ ਉਹ ਦੋਵੇਂ ਇਕੱਠੇ ਰਾਸ਼ਟਰਪਤੀ ਭਵਨ ਆਏ। ਪ੍ਰਧਾਨ ਜੈਲ ਸਿੰਘ ਨੇ ਦੱਸਿਆ ਕਿ ਉਹਨਾਂ ਨੇ ਰਾਜੀਵ ਨੂੰ ਸਰਕਾਰ ਬਣਾਉਣ ਲਈ ਸੱਦਾ ਦੇਣ ਦਾ ਫੈਸਲਾ ਕੀਤਾ ਹੈ। ਰਾਜੀਵ ਨੇ ਫੈਸਲਾ ਕੀਤਾ ਕਿ ਉਹ ਪੀਵੀ ਨਰਸਿਮਹਾ ਰਾਓ, ਪੀ ਸ਼ਿਵਸ਼ੰਕਰ ਅਤੇ ਪ੍ਰਣਬ ਮੁਖਰਜੀ ਦੇ ਨਾਲ ਸਹੁੰ ਚੁੱਕਣਗੇ। ਬੂਟਾ ਸਿੰਘ ਨੂੰ ਸਿੱਖ ਭਾਵਨਾਵਾਂ ਨੂੰ ਮੁੱਖ ਰੱਖਦਿਆਂ ਸਹੁੰ ਵੀ ਚੁਕਾਈ ਗਈ। ਪ੍ਰਧਾਨ ਮੰਤਰੀ ਨੂੰ ਸਹੁੰ ਚੁੱਕਣ ਲਈ ਬੁਲਾਏ ਜਾਣ ਤੋਂ ਪਹਿਲਾਂ ਗਿਆਨੀ ਜੈਲ ਸਿੰਘ ਨੇ ਇੰਦਰਾ ਗਾਂਧੀ ਦੀ ਅਚਾਨਕ ਮੌਤ ਤੇ ਦੁੱਖ ਪ੍ਰਗਟ ਕੀਤਾ। ਦੋ ਮਿੰਟ ਦਾ ਮੌਨ ਰੱਖਿਆ ਗਿਆ। ਇਸ ਤੋਂ ਬਾਅਦ ਰਾਸ਼ਟਰਪਤੀ ਭਵਨ ਤੋਂ ਇੱਕ ਪ੍ਰੈਸ ਰਿਲੀਜ਼ ਕੀਤਾ ਗਿਆ, ਜਿਸ ਦੇ ਵਿੱਚ ਸ਼੍ਰੀਮਤੀ ਗਾਂਧੀ ਦੀ ਮੌਤ ਦੀ ਅਧਿਕਾਰਤ ਘੋਸ਼ਣਾ ਕੀਤੀ ਗਈ। ਉਪ ਰਾਸ਼ਟਰਪਤੀ ਆਰ ਵੈਂਕਟਾਰਮਨ ਜੋ ਨੇੜੇ ਹੀ ਖੜੇ ਸਨ, ਉਹਨਾਂ ਨੇ ਨਾਲੋਂ ਨਾਲ ਦੂਰਦਰਸ਼ਨ ਤੇ ਰਾਸ਼ਟਰ ਨੂੰ ਸੂਚਿਤ ਕੀਤਾ ਕਿ ਇੰਦਰਾ ਗਾਂਧੀ ਦੀ ਮੌਤ ਹੋ ਗਈ ਹੈ ਅਤੇ rajiv ਗਾਂਧੀ ਦੀ ਅਗਵਾਈ ਹੇਠ ਨਵੀਂ ਸਰਕਾਰ ਦੀ ਸਹੁੰ ਚੁੱਕੀ ਗਈ ਹੈ। ਚੌਵੀ ਮਾਰਚ ਉੱਨੀ ਸੌ ਛਿਆਸੀ ਨੂੰ rajiv ਗਾਂਧੀ ਸਰਕਾਰ ਨੇ ਸਵੀਡਿਸ਼ ਹਥਿਆਰ ਬਣਾਉਣ ਵਾਲੀ ਕੰਪਨੀ ਏਬੀ ਬੋਫੋਰਸ ਨਾਲ ਚੌਦਾਂ ਸੌ ਸੈਂਤੀ ਕਰੋੜ ਰੁਪਏ ਦਾ ਸੌਦਾ ਕੀਤਾ। ਇਸ ਸੌਦੇ ਤਹਿਤ ਭਾਰਤੀ ਫੌਜ ਨੂੰ ਚਾਰ ਸੌ ਇੱਕ ਸੌ ਪਚਵੰਜਾ ਐਮ ਐਮ ਹਾਵੀਤਜ਼ਰ ਤੋਪਾਂ ਦੀ ਸਪਲਾਈ ਕੀਤੀ ਜਾਣੀ ਸੀ। ਦੇਸ਼ ਦੇ ਬਹੁਤੇ ਲੋਕ ਇਸ ਨੂੰ ਬੋਫੋਰਸ ਤੋਪ ਵੀ ਕਹਿੰਦੇ ਨੇ। ਸੀਨੀਅਰ ਪੱਤਰਕਾਰ ਦੇਬੀਸ਼ੀਸ਼ ਮੁਖਰਜੀ ਨੇ ਆਪਣੀ ਕਿਤਾਬ ਦੀ Displater How V P Singh Shook India ਵਿੱਚ ਲਿਖਿਆ ਹੈ ਕਿ ਇਸ ਸੌਦੇ ਵਿੱਚ ਭ੍ਰਿਸ਼ਟਾਚਾਰ ਦੇ ਦੋਸ਼ ਲੱਗੇ ਸਨ। ਇਸ ਕਾਰਨ ਰਾਜੀਵ ਸਰਕਾਰ ਵਿੱਚ ਰੱਖਿਆ ਮੰਤਰੀ ਰਹੇ ਵੀਪੀ ਸਿੰਘ ਨੇ ਬਾਰਾਂ ਅਪ੍ਰੈਲ ਉੱਨੀ ਸੌ ਸਤਾਸੀ ਨੂੰ ਅਸਤੀਫਾ ਦੇ ਦਿੱਤਾ। ਉਹਨਾਂ ਦੇ ਅਸਤੀਫੇ ਤੋਂ ਚਾਰ ਦਿਨ ਬਾਅਦ ਸੋਲਾਂ ਅਪ੍ਰੈਲ ਉੱਨੀ ਸੌ ਸਤਾਸੀ ਨੂੰ ਸਵੀਡਿਸ਼ ਰੇਡੀਓ ਤੇ ਇਹ ਖਬਰ ਆਈ ਕਿ ਭਾਰਤ ਨਾਲ ਰੱਖਿਆ ਸੌਦੇ ਵਿੱਚ ਰਿਸ਼ਵਤਖੋਰੀ ਹੋਈ ਹੈ। ਸਵੀਡਿਸ਼ ਮੀਡੀਆ ਨੇ ਦਾਅਵਾ ਕੀਤਾ ਕਿ ਏਬੀ ਬੋਫੋਰਸ ਕੰਪਨੀ ਨੇ ਇਸ ਸੌਦੇ ਲਈ ਭਾਰਤ ਸਰਕਾਰ ਦੇ ਚੋਟੀ ਦੇ ਨੇਤਾਵਾਂ ਅਤੇ ਰੱਖਿਆ ਵਿਭਾਗ ਦੇ ਅਧਿਕਾਰੀਆਂ ਨੂੰ ਸੱਠ ਕਰੋੜ ਰੁਪਏ ਦੀ ਰਿਸ਼ਵਤ ਦਿੱਤੀ ਹੈ। ਮੀਡੀਆ ਰਿਪੋਰਟਾਂ ਮੁਤਾਬਿਕ rajiv ਗਾਂਧੀ ਪਰਿਵਾਰ ਦੇ ਨਜ਼ਦੀਕੀ ਇਤਾਲਵੀ ਕਾਰੋਬਾਰੀ ਓਟਾਵੀਓ ਨੇ ਇਸ ਮਾਮਲੇ ਦੇ ਵਿੱਚ ਵਿਚੋਲੇ ਦੀ ਭੂਮਿਕਾ ਨਿਭਾਈ ਸੀ। ਉਸਨੇ ਦਲਾਲੀ ਦੇ ਪੈਸੇ ਲੀਡਰਾਂ ਨੂੰ ਭੇਜੇ ਸਨ। ਉੱਨੀ ਸੌ ਉਨਾਨਵੇਂ ਦੀਆਂ ਚੋਣਾਂ ਦੋਸ਼ਾਂ ਅਤੇ ਜਵਾਬੀ ਦੋਸ਼ਾਂ ਦਰਮਿਆਨ ਹੋਈਆਂ ਸਨ, ਜਿਸ ਦੇ ਵਿੱਚ congress party ਦੀ ਹਾਰ ਹੋਈ ਸੀ। rajiv ਗਾਂਧੀ ਨੇ ਆਪਣੇ ਕਾਰਜਕਾਲ ਦੌਰਾਨ ਸ਼੍ਰੀਲੰਕਾ ਵਿੱਚ ਸ਼ਾਂਤੀ ਸੈਨਾ ਭੇਜੀ ਸੀ, ਜਿਸ ਕਾਰਨ ਤਮਿਲ ਵਿਦਰੋਹੀ ਸੰਗਠਨ ਲਿਟੇ ਨਾਰਾਜ਼ ਸੀ। ਉੱਨੀ ਸੌ ਇਕਾਨਵੇਂ ਵਿੱਚ ਜਦੋਂ rajiv ਗਾਂਧੀ ਲੋਕ ਸਭਾ ਚੋਣਾਂ ਦੇ ਪ੍ਰਚਾਰ ਲਈ ਚੇਨਈ ਦੇ ਨੇੜੇ ਸ਼੍ਰੀ ਪੇਰੰਬਦੂਰ ਗਏ ਤਾਂ ਲਿਟੇ ਨੇ ਰਾਜੀਵ ਉੱਤੇ ਆਤਮਘਾਤੀ ਹਮਲਾ ਕਰ ਦਿੱਤਾ। ਲਿਟੇ ਦੀ ਮਹਿਲਾ ਅੱਤਵਾਦੀ ਤਨੂ ਰਾਜੀਵ ਨੂੰ ਫੁੱਲਾਂ ਦੇ ਹਾਰ ਪਹਿਨਾਉਣ ਦੇ ਬਹਾਨੇ ਅੱਗੇ ਆਈ। ਉਸਨੇ ਰਾਜੀਵ ਦੇ ਪੈਰਾਂ ਨੂੰ ਛੂਹਿਆ, ਹੇਠਾਂ ਝੁਕਦਿਆਂ ਤੇ ਉਸਦੀ ਕਮਰ ਤੇ ਬੰਨੇ ਵਿਸਫੋਟਕਾਂ ਨੂੰ ਧਮਾਕਾ ਕਰ ਦਿੱਤਾ। ਧਮਾਕਾ ਇੰਨਾ ਜ਼ਬਰਦਸਤ ਸੀ ਕਿ ਕਈ ਲੋਕਾਂ ਦੇ ਟੁਕੜੇ-ਟੁਕੜੇ ਹੋ ਗਏ। ਜਦੋਂ ਧੂੰਆਂ ਸਾਫ਼ ਹੋਇਆ ਤਾਂ rajiv ਗਾਂਧੀ ਦੀ ਭਾਲ ਸ਼ੁਰੂ ਹੋ ਗਈ। ਮਾਸ ਦੇ ਢੇਰਾਂ ਵਿਚਕਾਰ rajiv ਗਾਂਧੀ ਦੇ ਪੈਰ ਤੇ ਲੋਟੋ ਦੀ ਜੁੱਤੀ ਪਾਈ ਦਿਖਾਈ ਦਿੱਤੀ। ਉਸ ਦਾ ਹੱਥ ਵੀ ਦੇਖਿਆ ਗਿਆ ਤੇ ਜਿਸ ਤੇ ਗੁੱਚੀ ਦੀ ਘੜੀ ਸੀ। ਉਸ ਦੀ ਲਾਸ਼ ਮੂੰਹ ਹੇਠਾਂ ਪਈ ਸੀ ਤੇ ਸਿਰ ਵੱਢਿਆ ਹੋਇਆ ਸੀ। ਇਹ ਸੀ ਭਾਰਤ ਦੇ ਛੇਵੇਂ ਪ੍ਰਧਾਨ ਮੰਤਰੀ rajiv ਗਾਂਧੀ ਦੀ ਜੀਵਨੀ। ਧੰਨਵਾਦ।